ਆਪਣਾ ਇੱਕ ਪ੍ਰੋਡਕਟ ਆਉਂਦਾ ਕਾਰਗਿਲ ਦਾ ਜੀ, ਲਿਵੋਫਰੋਲ। ਲਿਵੋਫਰੋਲ ਇੱਕ ਇਹੋ ਜਿਹਾ ਪ੍ਰੋਡਕਟ ਹੈ ਜਿਹੜਾ ਤੁਹਾਨੂੰ ਤਿੰਨ ਚਾਰ ਫਾਇਦੇ ਦੇਵੇਗਾ। ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਲੀਵਰ ਦੇ ਉੱਤੇ ਜਿਹੜੀ ਸਟ੍ਰੈਸ ਹੁੰਦੀ ਆ, ਇਹ ਉਹਨੂੰ ਦੂਰ ਕਰੇਗਾ। ਦੂਜੇ ਨੰਬਰ ਤੇ ਕਈ ਵਾਰ ਜਦੋਂ ਪਸ਼ੂ ਬਿਮਾਰ ਹੁੰਦਾ ਵਾ ਤਾਂ ਉਹਦੇ ਵਿੱਚ ਇੱਕ ਸਮੱਸਿਆ ਆਉਂਦੀ ਹੈ ਕਿ ਉਹਦਾ ਖੂਨ ਘਟ ਜਾਂਦਾ ਵਾ। ਜਿੱਥੇ ਪਸ਼ੂ ਦਾ ਖੂਨ ਘਟਿਆ ਵਾ, ਇਹ ਖੂਨ ਵੀ ਪੂਰਾ ਕਰੇਗਾ, ਕਿਉਂਕਿ ਇਹਦੇ ਵਿੱਚ ਦੋ ਤਰ੍ਹਾਂ ਦਾ ਆਇਰਨ, ਫੈਰਸ ਗਲੂਕੋਨੇਟ ਤੇ ਫੈਰਸ ਕਲੋਰਾਈਡ ਆਪਾਂ ਐਡ ਕੀਤਾ ਹੋਇਆ ਵਾ। ਤੀਜੇ ਨੰਬਰ ਤੇ ਵਿਟਾਮਿਨ ਬੀ ਕੰਪਲੈਕਸ ਹੈ, ਜਿਹੜਾ ਕਿ ਪਸ਼ੂ ਨੂੰ ਤਾਕਤ ਦੇ ਕੇ ਰੱਖੇਗਾ। ਉਸ ਤੋਂ ਬਾਅਦ ਇਹਦੇ ਵਿੱਚ ਕੈਲਸ਼ੀਅਮ ਲੈਕਟੇਟ ਆਪਾਂ ਯੂਜ਼ ਕੀਤਾ ਹੋਇਆ ਵਾ। ਸੋ ਚਾਰ ਤਰ੍ਹਾਂ ਨਾਲ ਜਿਹੜਾ ਵਾ ਪਸ਼ੂ ਨੂੰ ਇਹ ਫਾਇਦਾ ਕਰੇਗਾ। ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜਾ ਪਸ਼ੂ ਹਾਂਫਦੇ ਨੇ ਜਾਂ ਪੱਠੇ ਨਹੀਂ ਪੂਰੀ ਤਰ੍ਹਾਂ ਖਾਂਦੇ, ਉਹਨਾਂ ਨੂੰ ਤੁਸੀਂ 100 ml daily ਇਹ ਵਾਲਾ ਪ੍ਰੋਡਕਟ ਦੇ ਸਕਦੇ ਆ। ਲਿਵੋਫਰੋਲ ਆਪਣਾ ਅੱਧਾ ਲੀਟਰ, 1 ਲੀਟਰ ਤੇ 5 ਲੀਟਰ ਦੇ ਵਿੱਚ ਅਵੇਲੇਬਲ ਹੈ। ਜਿੱਥੇ ਕਿਤੇ ਕੋਈ ਟ੍ਰੀਟਮੈਂਟ ਕਰਾ ਰਹੇ ਆ, ਟ੍ਰੀਟਮੈਂਟ ਤੋਂ ਬਾਅਦ ਵੀ ਤੁਸੀਂ ਇਹਨੂੰ ਯੂਜ਼ ਕਰਵਾ ਸਕਦੇ ਆ ਤੇ ਡੀਵਰਮਿੰਗ ਕਰਾਉਂਦੇ ਆ ਤਾਂ ਡੀਵਰਮਿੰਗ ਤੋਂ ਬਾਅਦ ਵੀ ਤੁਸੀਂ ਲਿਵੋਫਰੋਲ ਨੂੰ ਦੇ ਸਕਦੇ ਆ। ਤੇ Apni Kheti app ਦੇ ਉੱਤੇ ਅਵੇਲੇਬਲ ਹੈ, ਇੱਥੋਂ ਤੁਸੀਂ ਆਪਣਾ ਲਿਵੋਫਰੋਲ ਪਰਚੇਜ਼ ਕਰ ਸਕਦੇ ਆ।
ਪਸ਼ੂਆਂ ਅਤੇ ਘਰੇਲੂ ਜਾਨਵਰਾਂ ਦੇ ਸਾਰੇ ਪ੍ਰੋਡਕਟ ਹੁਣ ਪਾਓ Apni Kheti app ਤੇ।